ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੌੜ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਨੇੜੇ ਇਹਦੇ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ ਤਾਂ ਠਾੜੇ ਇਹਦੇ ਨੇੜੇ ਹੈ, ਹਰੀਨੋਂ ਪਿੰਡ ਇਹਦੇ ਨੇੜੇ ਹੈ। ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਕੋਟਕਪੂਰੇ ਤੋਂ ਜਦੋਂ ਆਪਾਂ ਸ੍ਰੀ ਮੁਕਤਸਰ ਸਾਹਿਬ ਵੱਲ ਨੂੰ ਜਾਂਦੇ ਆ ਤਾਂ ਵਾੜੇ ਦਰਾਕੇ ਪਿੰਡ ਤੋਂ ਸੜਕ ਸਿੱਧੀ ਇਹਨਾਂ ਪਿੰਡਾਂ ਦੇ ਵਿੱਚ ਆ ਜਾਂਦੀ ਹੈ। ਸੋ ਮੌੜ ਪਿੰਡ ਦੇ ਵਿੱਚੋਂ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ, ਇਹ ਭਾਵੇਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੁਣ ਹੈ, ਪਰ ਬਾਈ ਹੋਰਿਆਂ ਨੇ ਬਰੀਡਿੰਗ ਤੇ ਕੰਮ ਇਦੋਂ ਕਾਫੀ ਟਾਈਮ ਪਹਿਲਾਂ ਤੋਂ ਸ਼ੁਰੂ ਕੀਤਾ ਸੀ। ਇਹਨਾਂ ਨੇ ਐਚ ਐਲ ਡੀ ਬੀ ਤੋਂ ਜਿਹੜੇ ਚੰਗੇ ਚੰਗੇ ਸੀਮਨ ਭਰਾਉਣੇ ਸ਼ੁਰੂ ਕੀਤੇ, ਘਰ 'ਚ ਨਸਲ ਸੁਧਾਰ ਕੀਤੀ। ਪਰ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੁਣ ਆਇਆ, ਉਦੋਂ ਤੱਕ ਆਉਂਦਿਆਂ ਜਿਨ੍ਹਾਂ ਨੂੰ ਸ਼ੌਂਕ ਹੈ ਕੁਛ ਉਮਰ ਦਾ ਫਰਕ ਪੈ ਜਾਂਦਾ। ਸੋ ਹਾਲਾਂਕਿ ਹਜੇ ਵੀ ਜਿਹੜੇ ਘਰ 'ਚ ਬੱਚੇ ਆ ਰਹੇ ਆ, ਪੈਦਾ ਹੋ ਰਹੇ ਆ, ਉਹਨਾਂ ਦਾ ਰਿਕਾਰਡ ਪ੍ਰੋਪਰ ਸੰਭਾਲਿਆ ਜਾ ਰਿਹਾ, ਟੀਕੇ ਸਟਰਾ ਕੋਲ ਹੈ। ਹਾਲਾਂਕਿ ਪਸ਼ੂ ਹੁਣ ਇਹਨਾਂ ਨੇ ਘਟਾਤੇ ਆ। ਅੱਜ ਦੀ ਵੀਡੀਓ ਦੀਆਂ ਦੋ ਝੋਟੀਆਂ ਵਿਕਾਊ ਹੈ। ਇਹ ਗੱਭਣ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ, ਹੁਣ ਗੋਹਾ ਕਰਨ ਲੱਗੀ ਹੈ, ਹਜੇ ਦਿਨ ਇਹਦੇ ਪਏ ਆ। ਹਵਾਨਾ ਇੱਕ ਵਾਰ ਹੁਣ ਤੁਸੀਂ ਦੇਖੋ, ਕਿਉਂਕਿ ਹਵਾਨਾ ਪਸ਼ੂ ਐਵੇਂ ਕਲੀਅਰ ਦਿਖਾ ਲੈਂਦਾ। ਇਹ ਤੋਂ ਇਲਾਵਾ ਇੱਕ ਝੋਟੀ ਇਹਨੂੰ ਸੂਈ ਨੂੰ ਕੁਛ ਟਾਈਮ ਹੋ ਗਿਆ, ਇਹਦਾ ਬੱਚਾ ਜਿਹੜਾ ਉਹ ਇਸ ਸਾਈਡ ਤੇ ਕੱਟੀ ਸਟਰਾ ਕੋਲ ਮਿਲਣਗੇ। ਆਓ ਡਿਟੇਲ ਪੁੱਛੀਏ। ਤੁਸੀਂ ਜਿਹੜੀ ਝੋਟੀ ਖਰੀਦਣੀ ਚਾਹੋ ਉਹਦੀ ਤਸੱਲੀ ਕਰ ਲਿਓ, ਨੰਬਰ ਸਕਰੀਨ ਤੇ ਚਲਾ ਦੂੰਗਾ। ਸੂਈ ਸਵਾਈ ਝੋਟੀ ਨੂੰ ਦੋ ਟਾਈਮ ਭਾਵੇਂ ਚੋ ਲਿਓ, ਜਿੰਨਾ ਦੁੱਧ ਦੱਸਾਂਗੇ ਓਨਾ ਹਾਜ਼ਰ ਹੋਊਗਾ। ਗੱਭਣ ਝੋਟੀ ਦੇ ਥਣ ਪਾਸ ਹੋਣਗੇ, ਉਹ ਤੁਸੀਂ ਕਰ ਸਕਦੇ ਹੋ। ਆਓ ਮਿਲੀਏ ਬਾਈ ਜੀ ਹੋਰਾਂ ਨੂੰ, ਗੱਲਬਾਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ। ਸਤਿ ਬਿੰਦਰ ਜੀ।
ਬਿੰਦਰ ਬਾਈ, ਮੈਂ ਪਹਿਲਾਂ ਵੀਡੀਓ ਬਣਾਈਆਂ, ਇਹ ਸ਼ੌਂਕ ਤੁਹਾਨੂੰ ਕਿੰਨੇ ਕੁ ਟਾਈਮ ਦਾ ਚੰਗੇ ਪਸ਼ੂਆਂ ਦਾ?
ਹਾਂ ਜੀ, ਹਾਂ। ਇਹ ਬਹੁਤ ਚਿਰ ਦਾ ਸ਼ੌਂਕ ਹੈ ਸਾਨੂੰ, ਇਹ ਤਾਂ ਘੱਟ ਤੋਂ ਘੱਟ ਦਸ ਪੰਦਰਾਂ ਸਾਲ ਦੇ ਟੀਕੇ ਲਿਆਉਣੇ ਜੀ ਐਚ ਐਲ ਡੀ ਵਿੱਚ।
ਅੱਛਾ, ਪੰਦਰਾਂ ਸਾਲ ਪਹਿਲਾਂ ਤੋਂ ਸੀਮਨ ਲਿਆਉਣਾ ਸ਼ੁਰੂ ਕਰਤਾ ਸੀ।
ਹਾਂ ਹਾਂ, ਪਰ ਦਿੰਦੀਆਂ ਕੱਟੇ ਹੀ ਰਹੀਆਂ ਜੀ, ਜ਼ਿਆਦੇ ਕੱਟੇ।
ਅੱਛਾ, ਜ਼ਿਆਦਾ ਕੱਟੇ ਹੀ ਦਿੱਤੇ। ਅੱਛਾ, ਜਦੋਂ ਫਿਰ ਕੱਟੀਆਂ ਆਉਣੀਆਂ ਸ਼ੁਰੂ ਹੋਈਆਂ ਉਦੋਂ ਨੂੰ ਪਸ਼ੂ ਘਟਾਉਣੇ ਸ਼ੁਰੂ ਕਰਤੇ।
ਹਾਂ ਜੀ, ਹਾਂ ਜੀ, ਹਾਂ ਜੀ। ਤੇ ਬਹੁਤ ਦਿੱਤੇ ਆ ਜੀ, ਮੈਂ ਪਾਸੇ ਆਸੇ ਫ੍ਰੀ 'ਚ ਕੱਟੇ ਦਿੱਤੇ ਆ ਜੀ।
ਠੀਕ ਹੈ। ਅੱਛਾ ਅੱਛਾ ਬਾਈ, ਅੱਜ ਆਪਾਂ ਇੱਕ ਝੋਟੀ ਜਿਹੜੀ ਹੁਣ ਤੁਸੀਂ ਕੱਪੜਾ ਮਾਰ ਰਹੇ ਹੋ ਇਹ ਵੇਚਣ ਲੱਗੇ ਆ, ਕਿੰਨਵਾਂ ਸੂਆ ਸੂਈ ਹੈ?
ਹਾਂ ਜੀ। ਇਹ ਪਹਿਲਾ ਸੂਆ ਜੀ, ਚਾਰ ਦੰਦ ਆ ਜੀ।
ਪਹਿਲਾ ਸੂਆ, ਚਾਰ ਦੰਦ।
ਹਾਂ ਜੀ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਡੇਢ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ ਹੁਣ।
ਹਾਂ ਜੀ, ਹਾਂ।
ਅੱਛਾ ਬਾਈ, ਹੁਣ ਕਿੰਨੇ ਦੁੱਧ ਤੇ ਚੱਲਦੀ ਹੈ?
ਇਹ ਦੁੱਧ ਹੈ ਤਾਂ ਬਾਰਾਂ ਕਿਲੋ ਹੀ, ਪਰ ਆਪਾਂ ਗਿਆਰਾਂ ਕਿਲੋ ਦੱਸਾਂਗੇ ਜੀ। ਗਿਆਰਾਂ ਕਿਲੋ, ਬਾਰਾਂ ਕਿਲੋ ਤੋਂ ਥੋੜ੍ਹਾ ਉੱਪਰ ਹੋਵੇ, ਪਰ ਗਿਆਰਾਂ ਕਿਲੋ ਦੁੱਧ ਅੱਜ ਜਦੋਂ ਮਰਜ਼ੀ ਕੋਈ ਚੋਲੇ ਜੀ।
ਗਿਆਰਾਂ ਕਿਲੋ ਜਦੋਂ ਮਰਜ਼ੀ ਬੰਦਾ ਚੋਲੇ ਤੋਲ ਲੇ।
ਹਾਂ ਜੀ, ਹਾਂ ਜੀ।
ਇਹ ਝੋਟੀ ਦਾ ਪਤਾ ਹੈ ਕਿਹੜੇ ਸਾਨ ਦੀ ਹੈ?
ਇਹ ਆਪ ਤਾਂ ਨਹੀਂ, ਆਪ ਇਹ ਦੂਜੇ ਦੀ ਆਈ ਇੱਥੋਂ, ਮਤਲਬ ਆਪਣੇ ਸਰਕਾਰੀ ਦੀ।
ਠੀਕ ਹੈ।
ਹਾਂ ਕੱਟੀ ਖਾਣ ਦੀ ਹੈ ਜੀ ਇਹਦੇ ਮਗਰ।
ਤੇ ਅੱਗੇ ਕੱਟੀ ਕਿਹੜੇ ਬੁੱਲ ਦੀ ਦੇਤੀ ਹੈ? ਖਾਣ ਦਾ ਤਾਂ ਸਿੱਕਾ ਜਿਹਾ ਵੀ ਮੇਰੇ ਖਿਆਲ ਤੁਸੀਂ ਰੱਖੀ ਬੈਠੇ ਹੋ ਨਾ,
ਹਾਂ ਹਾਂ ਜੀ, ਹੈਗਾ ਇਸ ਖਾਨ ਦਾ ਸਟਰਾ।
ਸੈਕਸਡ ਸੀਮਨ ਭਰਾਇਆ ਸੀ।
ਹਾਂ, ਇਸ ਐਕਸਡ ਸੀਮਨ ਭਰਾ ਸੀ।
ਠੀਕ ਹੈ ਦੋਸਤੋ, ਚਾਰ ਦੰਦ ਝੋਟੀ, ਡੇਢ ਮਹੀਨਾ ਹੋ ਗਿਆ ਸੂਈ ਨੂੰ, ਖਾਨ ਬੁੱਲ ਦੀ ਕੱਟੀ ਨੂੰ ਜਨਮ ਦਿੱਤਾ ਤੇ ਕੱਟੀ ਜਿਹੜੀ ਉਹ ਸੀਮਨ ਸੈਕਸਡ ਲਵਾਇਆ ਸੀਗਾ, ਏਬੀਸੀ ਸੀਮਨ ਬੈਂਕ ਵੀਰਾਂ ਵਾਲੀ ਵੱਲੋਂ ਆਉਂਦਾ ਸੀਮਨ ਦੋਸਤੋ, ਉਹ ਸਟਰਾ ਬਾਈ ਜੀ ਹੋਰਾਂ ਦੇ ਕੋਲ ਹੈਗਾ। ਅੱਛਾ ਬਾਈ, ਕੀ ਡਿਮਾਂਡ ਕਰਦੇ ਹੋ ਝੋਟੀ ਦੀ, ਰੇਟ ਕੀ ਰੱਖਦੇ ਹੋ ਤੁਸੀਂ?
ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਤੋਰ ਦੇਣਾ ਜੀ।
ਤੋਰ ਦਈਏ ਇਹਨੂੰ ਆਪਾਂ, ਉਧਰ ਨੂੰ ਲੈ ਜਾਓ ਗੱਟਿਆਂ ਵੱਲ ਨੂੰ, ਸਾਹਮਣੇ ਸ਼ੈੱਡ ਵੱਲ ਨੂੰ।
ਸੋ ਦੋਸਤੋ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੇਟ ਹੈ। ਦੁੱਧ ਬਾਰਾਂ ਕਿਲੋ ਤੋਂ ਵੀ ਬਾਈ ਜੀ ਹੋਰੀ ਕਹਿੰਦੇ ਵੀ ਹੋ ਸਕਦਾ ਬਾਹਰ ਹੀ ਨਿਕਲੇ ਥੋੜਾ ਬਹੁਤ, ਪਰ ਤੁਸੀਂ ਗਿਆਰਾਂ ਕਿਲੋ ਦੇ ਹਿਸਾਬ ਤੇ ਸੌਦਾ ਕਰ ਲਿਓ। ਅਗਾੜੀ ਬੜੀ ਚੰਗੀ ਹੈ, ਪਿਛਾਂਹ ਹਵਾਨਾ ਸੋਹਣਾ ਦਿਸਦਾ ਹੈ, ਥਣ ਸਾਈਜ਼ ਜਿਹੜਾ ਉਹ ਹੁਣ ਵੀ ਚੰਗਾ ਹੈ। ਬਾਕੀ ਕਿੰਨੇ ਸੂਏ ਚੋਲੋ ਜੇ ਥਣ ਬਹੁਤਾ ਲੰਬਾ ਨਹੀਂ ਜਾਂਦਾ, ਲੰਬਾਈ 'ਚ ਨਹੀਂ ਥਣ ਜਾਂਦਾ। ਬਾਕੀ ਜੋ ਬਾਡੀ ਬਣਤਰ ਉਹ ਤੁਹਾਡੇ ਸਾਹਮਣੇ ਹੈ। ਫੁੱਲ ਕੇਅਰ ਆ ਦੋਸਤੋ ਬਾਈ ਜੀ ਹੋਰਾਂ ਦੀ। ਤੁਸੀਂ ਦੇਖਿਆ ਜਿੰਨਾ ਚਿਰ ਵੀਡੀਓ ਬਣੀ ਗਈ ਇਹਨਾਂ ਨੇ ਕੱਪੜਾ ਮਾਰਨੋਂ ਨਹੀਂ ਹਟੇ ਝੋਟੀ ਤੇ। ਇਹ ਸ਼ੌਂਕ ਦੀ ਨਿਸ਼ਾਨੀ ਹੈ, ਇਹਨਾਂ ਨੂੰ ਪਿਆਰ ਆ ਪਸ਼ੂਆਂ ਦੇ ਨਾਲ। ਢਾਂਚਾ ਦੇਖੋ, ਹਾਈਟ ਲੈਂਥ ਸੋਹਣੀ ਹੈ, ਅਗਲੇ ਸੂਏ 'ਚ ਚੰਗਾ ਦੁੱਧ ਦੇਊਗੀ। ਇੱਕ ਕਿਹੜਾ ਹੋਰ ਕਢਾਉਣਾ ਬਾਈ, ਇੱਥੋਂ ਹੀ ਫੇਰ ਮੋੜ ਲਿਓ। ਪੁੜਿਆਂ ਦੀ ਬਣਾਵਟ ਨੋਟ ਕਰਿਓ ਦੋਸਤੋ, ਤੁਹਾਨੂੰ ਬਹੁਤ ਸੋਹਣੀ ਝੋਟੀ ਨਜ਼ਰ ਆਊਗੀ। ਖਾਨ ਬੁੱਲ ਦਾ ਸੀਮਨ ਲੱਗਾ ਸੀ ਤੇ ਕੱਟੀ ਨੂੰ ਇਹਨੇ ਜਨਮ ਦਿੱਤਾ। ਖਾਨ ਬੁੱਲ ਵੀ ਜਾਣਦੇ ਆਪਾਂ, ਰਿਕਾਰਡ ਬੜਾ ਚੰਗਾ ਹੈ। ਹਵਾਨਾ ਦੇਖੋ ਹੁਣ ਝੋਟੀ ਦਾ ਤੁਸੀਂ, ਬਹੁਤ ਸੋਹਣਾ ਹਵਾਨਾ ਦਿਸਦਾ ਦੋਸਤੋ। ਵੀਡੀਓ 'ਚ ਤੁਹਾਨੂੰ ਕਲੀਅਰ ਇੱਥੋਂ ਨਜ਼ਰ ਆ ਰਿਹਾ ਹੋਣਾ, ਚੌੜਾ ਹਵਾਨਾ ਬਿਲਕੁਲ, ਚੰਗੀ ਅਗਾੜੀ ਦਿਸਦੀ ਹੈ। ਲੈ ਆਓ ਬਾਈ ਵਾਪਸ ਹੁਣ। ਸੋ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੇਟ ਹੈ। ਜਿਹਨੇ ਸ਼ੌਂਕ ਪੂਰਾ ਕਰਨਾ ਦੱਸੋ ਤਾਂ ਇਹ ਚੰਗੀ ਝੋਟੀ ਦੂਜੇ ਸੂਏ 'ਚ ਤੁਹਾਡਾ ਹੋਰ ਸ਼ੌਂਕ ਪੂਰਾ ਕਰੂਗੀ। ਕੱਦ ਕਾਠ ਵਾਲੀ ਹੈ, ਬਰੀਕ ਚੰਗੀ ਹੈ। ਇਹਦਾ ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਬਾਈ ਜੀ ਹੋਰਾਂ ਨੇ ਰੱਖਿਆ। ਹਵਾਨਾ ਮੈਂ ਵਾਰ-ਵਾਰ ਤੁਹਾਡਾ ਧਿਆਨ ਇਹਦੇ ਵੱਲ ਤਾਂ ਦਵਾ ਰਿਹਾ ਸੀ ਵੀ ਇਹ ਪੱਕੇ ਹਵਾਨੇ 'ਚ ਦੁੱਧ ਵਾਲੀ ਝੋਟੀ ਹੈ, ਲਮਕਵੇਂ ਹਵਾਨੇ ਵਾਲੀ ਨਹੀਂ ਬਣਦੀ ਕਦੇ ਵੀ। ਬਈ ਮਾੜੀ ਜੀ ਪੂਛ ਫੜ ਲਓ ਨਾ ਇਹਦੀ, ਹਵਾਨਾ ਹੋਰ ਕਲੀਅਰ ਦਿਸ ਜੂਗਾ। ਸੋ ਹੁਣ ਫੇਰ ਦੇਖੋ ਜਦੋਂ ਆਸੇ-ਪਾਸੇ ਨੂੰ ਜਾਂਦੀ ਝੋਟੀ ਤੇ ਕੱਟੀ ਦੋਸਤੋ ਨਾਲ ਵੇਖ ਲਓ ਤੁਸੀਂ, ਇਹ ਖਾਣ ਬੁੱਲਦੀ ਹੈ। ਬਸ ਠੀਕ ਹੈ ਬਾਈ, ਆ ਜਾਓ ਦੂਜੀ ਝੋਟੀ ਬਾਰੇ ਥੋੜੀ ਜਾਣਕਾਰੀ ਦਿੰਦੇ ਆਪਾਂ। ਸੋ ਇਹ ਤੋਂ ਅੱਗੇ ਇੱਕ ਹੋਰ ਝੋਟੀ ਦੋਸਤੋ ਵਿਕਾਊ ਹੈ। ਬਾਈ ਇਹ ਕਿੰਨਾ ਕੁ ਟਾਈਮ ਲਊਗੀ?
ਇਹ ਇਹਦੇ ਪੰਜ ਜਨਵਰੀ ਨੂੰ ਦਿਨ ਪੂਰੇ ਆ ਜੀ।
ਪੰਜ ਜਨਵਰੀ ਨੂੰ, ਠੀਕ ਹੈ।
ਹਾਂ ਜੀ।
ਅੱਛਾ ਇਹ ਦੰਦੋਂ ਕਿਵੇਂ ਹੈ?
ਇਹ ਦੋ ਦੰਦ ਆ ਜੀ।
ਦੋ ਦੰਦ ਹੈ।
ਹਾਂ ਜੀ।
ਇਹਦੇ ਸੀਮਨ ਕਿਹੜਾ ਲੱਗਾ?
ਇਹਦੇ ਸੀਮਨ ਲੱਗਿਆ ਐਮ ਇਕਵੰਜਾ ਜੀ।
ਉਹ ਵੀ ਸਿੱਕੇ ਹੈਗੇ ਆਪਣੇ ਕੋਲ, ਠੀਕ ਹੈ।
ਹਾਂ ਜੀ, ਉਹ ਵੀ ਹੈਗੇ ਜੀ।
ਅੱਛਾ ਬਾਈ ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ ਤਾਂ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ, ਤਿਆਰ ਦੇ ਹਿਸਾਬ ਤੇ ਦੇਖਿਆ ਜਾਊਗਾ ਨਾ, ਠੀਕ ਹੈ।
ਹਾਂ ਹਾਂ, ਤਿਆਰ ਤੇ ਹਿਸਾਬ ਤੇ ਫੋਨ ਤੇ ਕਰ
ਸੋ ਖੋਲ ਲਓ ਫਿਰ ਦਿਖਾ ਦਈਏ ਆਪਾਂ ਇੱਕ ਵਾਰ। ਸੋ ਦੋਸਤੋ ਇਹ ਦੋ ਦੰਦ ਝੋਟੀ ਪੰਜ ਜਨਵਰੀ ਨੂੰ ਦਿਨ ਪੂਰੇ ਹੁੰਦੇ ਆ ਤੇ ਪੱਚੀ ਦਸੰਬਰ ਨੂੰ ਵੀਡੀਓ ਬਣਾ ਰਿਹਾ, ਦਸ ਦਿਨ ਪਏ ਆ।
ਆ।
ਇਹਦਾ ਰੇਟ ਫੋਨ ਤੇ ਹੈ। ਹਾਂਜੀ, ਕਿਹੜੇ ਕਿਹੜੇ ਬੋਲਦੀ ਇਹ?
ਹੂੰ ਆ ਇਹ ਆ ਬਿਰਲੇ ਦੀ ਆ ਜੀ।
ਬਿਰਲਾ,
ਹਾਂ ਜੀ, ਸਨਵਾ ਦੂਜਾ ਕਰਨਵੀਰ ਵਾਲਾ ਸਨਾਰੀ ਵਾਲੇ।
ਠੀਕ ਹੈ। ਸੋ ਦੋਸਤੋ ਬਿਰਲੇ ਬੁੱਲ ਦੀ ਇਹ ਝੋਟੀ ਆਪ, ਦਸ ਦਿਨ ਪਏ ਆ ਦਿਨ ਪੂਰੇ ਹੋਣ ਚ। ਰੇਟ ਫੋਨ ਤੇ ਰੱਖ ਲਿਆ ਕਿਉਂਕਿ ਮੇਨ ਅਸੀਂ ਵੀਡੀਓ ਇੱਕ ਝੋਟੀ ਦੀ ਦਿਖਾਉਣੀ ਸੀ, ਵਿੱਚ ਨਹੀਂ ਇਹ ਵੀ ਹੈ ਤਾਂ ਵੀਡੀਓ 'ਚ ਦਿਖਾ ਦਿੰਨੇ ਆ ਜਿਹਨੂੰ ਸਮਝ ਆਉਂਦੀ, ਕਿਉਂਕਿ ਜੇ ਅੱਜ ਇਹਦੀ ਆਪਾਂ ਡਿਮਾਂਡ ਰੱਖਦੇ ਆ ਤਾਂ ਫਿਰ ਰੇਟ ਦੇ ਹਿਸਾਬ ਤੇ ਤਿਆਰੀ ਹਜੇ ਤੁਹਾਨੂੰ ਘੱਟ ਲੱਗੂਗੀ। ਸੋ ਇਹੀ ਸੋਚਿਆ ਵੀ ਇਹਨੂੰ ਇੱਕ ਵਾਰ ਐਵੇਂ ਦਿਖਾ ਦਿੰਨੇ ਆ, ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਲਿਓ, ਨਹੀਂ ਜਦੋਂ ਤਿਆਰ ਹੋਊਗੀ ਫੇਰ ਦਿਖਾਵਾਂਗੇ ਤੁਹਾਨੂੰ ਝੋਟੀ। ਹੋ ਸਕਦਾ ਸੂਈ ਦੀ ਵੀਡੀਓ ਦੁਬਾਰਾ ਬਣਾਈਏ। ਖੈਰ ਜਿਹਦਾ ਜਿਹੜੇ ਘਰ ਦਾ ਇਹਦਾ ਅੰਜਲ ਹੋਇਆ ਤੇ ਨੇ ਉਦੋਂ ਪਹਿਲਾਂ ਵੀ ਹੋ ਸਕਦਾ ਇਹਦਾ ਸੌਦਾ ਹੋ ਜੇ। ਕੁੰਡੇ ਸਿੰਗ ਬਿਲਕੁਲ ਬਹੁਤ ਸੋਹਣੀ। ਅਗਲੇ ਥਾਂ ਨੂੰ ਤੁਸੀਂ ਇੱਥੋਂ ਦੇਖ ਲਓ, ਸੋ ਦੋਸਤੋ, ਇਹ ਝੋਟੀ ਜਿਹੜੀ ਗੱਭਣ ਹੈ, ਇਹ ਵੀ ਤੁਸੀਂ ਦੇਖ ਲਓ ਇੱਕ ਵਾਰ ਇਹਨੂੰ। ਇੱਥੋਂ ਮੈਂ ਜ਼ੂਮ ਕੀਤਾ ਹੋਇਆ ਮੋਬਾਈਲ ਤੇ, ਤੁਹਾਨੂੰ ਹਵਾਨਾ ਐਵੇਂ ਨਜ਼ਰ ਆ ਜਾਊਗਾ ਇਹਦਾ, ਇਸ ਤਰ੍ਹਾਂ ਦਾ ਰੁੱਖ ਇਹਦੇ ਹਵਾਨੇ ਦਾ। ਇਹ ਤੋਂ ਬਿਨਾਂ ਜਿਹੜੀ ਝੋਟੀ ਤੁਹਾਨੂੰ ਤਾਜ਼ੀ ਸੂਈ ਦਿਖਾਈ ਸੀ, ਉਹ ਵੀ ਇੱਕ ਵਾਰ ਫੇਰ ਦੇਖ ਲਓ। ਨਗ ਦੋ ਹੀ ਹੈ ਅੱਜ ਦੀ ਵੀਡੀਓ 'ਚ ਜਿਹੜੇ ਦਿਖਾਉਣੇ ਸੀਗੇ ਤੁਹਾਨੂੰ। ਇਹਨਾਂ ਕੋਲ ਇਹ ਪੁਰਾਣਾ ਰਵਾ ਬਈ, ਇਹ ਝੋਟੀਆਂ ਘਰ ਦੀਆਂ ਹੀ ਆਪਣੇ ਇਹ?
ਆ ਜਮਾ ਕਰਦੇ ਹਾਂ ਆਪਾਂ, ਮੈਂ ਮੁੱਲ ਲਈ ਨਹੀਂ ਕਦੇ ਜੀ।
ਅੱਛਾ ਠੀਕ ਹੈ। ਕਿੰਨਾ ਕੁ ਚਿਰ ਹੋ ਗਿਆ ਉਹ ਤੁਹਾਡੇ ਧਿਆਨ 'ਚ ਕਦੋਂ ਕੁ ਤੱਕ ਆਉਂਦਾ ਵੀ ਤੁਸੀਂ ਮੱਝ ਖਰੀਦੀ ਹੋਊਗੀ?
ਮੇਰੇ ਨਾ ਮੇਰੇ ਪਿਓ ਨੇ ਜੀ, ਨਾ ਮੇਰੇ ਦਾਦੇ ਨੇ ਤਾਂ ਭਾਵੇਂ ਕਿਤੇ ਖਰੀਦੀ ਹੋਵੇ।
ਅੱਛਾ, ਇਹ ਸਾਰੀਆਂ ਘਰ ਦੀਆਂ ਹੀ ਹੈ।
ਹਾਂ, ਸਭ ਘਰ ਦੀ ਬਰੀਡ।
ਵੱਧ ਤੋਂ ਵੱਧ ਦੁੱਧ ਕਿੰਨਾ ਕੁ ਚੋਇਆ
ਵੱਧ ਤੋਂ ਵੱਧ ਵੀਹ ਕਿਲੋ ਮੈਂ ਥੱਲੇ ਚੋ ਲੈਂਦੇ, ਵੀਹ ਬਾਈ ਕਿਲੋ ਆਈ ਬੱਲੇ।
ਜਿਹੜੀ ਇੱਧਰ ਖੜੀ ਹੈ?
ਹਾਂ ਜੀ, ਹਾਂ ਜੀ,
ਠੀਕ ਹੈ, ਤੇ ਇਹ ਸਾਰਾ ਰਵਾ ਫਿਰ ਇੱਕ ਹੀ ਹੈ ਜਾਨੀ?
ਹਾਂ ਜੀ, ਹਾਂ ਜੀ।
ਠੀਕ ਹੈ। ਸੋ ਦੋਸਤੋ, ਵੀਹ ਕਿਲੋ ਦੁੱਧ ਬਾਈ ਜੀ ਹੋਰੀ ਕਹਿੰਦੇ ਅੱਜ ਵੀ ਮੱਝ ਘਰੇ ਖੜੀ ਹੈ, ਉਹਦਾ ਚੋ ਲੈਨੇ ਆ। ਦਾਦੇ ਨੇ ਬਾਈ ਜੀ ਹੋਰੀ ਕਹਿੰਦੇ ਵੀ ਹੋ ਸਕਦਾ ਮੱਝ ਕੋਈ ਖਰੀਦੀ ਹੋਵੇ, ਇਹਨਾਂ ਦੇ ਫਾਦਰ ਸਾਹਿਬ ਨੇ ਕੋਈ ਮੱਝ ਨਹੀਂ ਖਰੀਦੀ।
ਹਾਂ, ਆਪਾਂ ਨਹੀਂ।
ਤੇ ਮੈਂ ਵੀ ਦੱਸ ਦਿਆਂ ਵੀ ਬਿੰਦਰ ਬਾਈ ਜੀ ਹੋਰਾਂ ਦੀ ਉਮਰ ਅਠਵੰਜਾ ਸਾਲ ਹੋ ਗਈ ਹੈ, ਇਹਨਾਂ ਨੇ ਵੀ ਕੋਈ ਮੱਝ ਨਹੀਂ ਖਰੀਦੀ, ਸਾਰਾ ਰਵਾ ਘਰ ਦਾ ਤੁਰਿਆ ਆਉਂਦਾ ਪਹਿਲਾਂ ਤੋਂ। ਇਹ ਮੱਝ ਆ ਜਿਹੜੀ ਦੁੱਧ ਵੀਹ ਕਿਲੋ ਦੇ ਦਿੰਦੀ ਹੈ, ਹੁਣ ਤਾਂ ਇਹ ਮੇਰੇ ਖਿਆਲ ਚ ਡਰਾਈ ਚੱਲ ਰਹੀ ਹੈ ਇਸ ਟਾਈਮ।
ਹਾਂ ਜੀ, ਡੇਢ ਮਹੀਨਾ ਰਹਿ ਡੇਢ ਮਹੀਨਾ ਰਹਿ ਗਿਆ ਜੀ ਇਹਦੇ ਸੂਣ।
ਇਹ ਗੱਭਣ ਹੈ ਮੱਝ ਹੁਣ ਡੇਢ ਮਹੀਨਾ ਬਾਕੀ ਹੈ ਦੋਸਤੋ, ਇਹ ਮੱਝ ਵੀਹ ਕਿਲੋ ਦੁੱਧ ਵਾਲੀ ਹੈ। ਫਿਰ ਇੱਕ ਹੀ ਨਗ ਰਹਿ ਜਾਊਗਾ ਘਰੇ ਹੁਣ?
ਹਾਂ ਜੀ, ਇੱਕ ਰਹਿ ਜੂਗਾ ਜੀ।
ਠੀਕ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਇਹ ਦੋ ਨਗ ਸੀਗੇ ਜਿਹੜੇ ਵਿਕਾਊ ਆ, ਸੋਹਣੀਆਂ ਝੋਟੀਆਂ, ਪਸੰਦ ਆਵੇ ਤਾਂ ਸੰਪਰਕ ਕਰਿਓ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਮਿਹਰਬਾਨੀ।